ਜੀ ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਦੇ ਹਾਂ ਇੱਕ ਨਵੇਂ ਦਿਨ ਤੇ ਇੱਕ ਨਵੀਂ ਗੱਲਬਾਤ ਦੇ ਨਾਲ। ਬੰਦੇ ਫੌਜੀ ਆ ਗਏ ਸਾਰੇ, ਪਿਛਲੇ ਪਾਸੇ ਦੇਖੀ ਜਾਂਦੇ ਹੋ ਤੇ ਚਲਾਤਾ ਕੰਮ, ਠੀਕ ਹੈ ਨਾ। ਵੱਖੋ ਵੱਖਰੀ ਲਾਤੀਆਂ ਡਿਊਟੀਆਂ ਸਭ ਦੀਆਂ ਆਪਦੇ ਆਪਦੇ ਕੰਮਾਂ ਤੇ। ਕਰਾਉਣੇ ਤੁਹਾਨੂੰ ਠੇਕੇਦਾਰਾਂ ਦੇ ਦਰਸ਼ਨ। ਸਾਡੇ ਸਾਹਮਣੇ ਵਾਲੇ ਪਾਸੇ ਸਾਡੇ ਠੇਕੇਦਾਰ ਸਾਹਿਬ ਲੱਗੇ ਪਏ ਆ ਤੇ ਤਿਆਰੀ ਇਹਨਾਂ ਨੇ ਲਾ ਕੇ ਡਿਊਟੀਆਂ ਸਭ ਦੀਆਂ ਵੱਖੋ ਵੱਖਰੀਆਂ ਤੇ ਅੱਜ ਇਹ ਖਿੱਚ ਦੇਣਗੇ। ਰਾਤ ਖਾਸਾ ਕੰਮ ਖਿੱਚ ਗਏ, ਦੋ ਲੈਂਟਰ ਤੇ ਕਰ ਗਏ ਸਾਰਾ ਅੱਜ ਲਾ ਕੇ ਤੇ ਸ਼ਾਮ ਨੂੰ ਤਾਂ ਮਾਹੌਲ ਹੋਰ ਹੀ ਹੋ, ਤੁਸੀਂ ਇਹ ਦੇਖ ਲਓ ਸ਼ਾਮ ਤੱਕ ਨੂੰ, ਠੀਕ ਹੈ ਨਾ। ਫੇਰ ਦੱਸਿਓ ਤੁਸੀਂ ਕੀ ਗੱਲਬਾਤ ਹੈ ਤੇ ਕੀ ਕਹਿਣਾ ਤੁਹਾਡਾ। ਕਹਿੰਦੇ ਇੱਟ ਨੂੰ ਤਾਂ ਝੁਰਲੂ ਬੋਲਤਾ ਹੈ ਜਮਾਂ, ਖਾ ਕੇ ਇੱਟ ਤਾਂ ਸਾਰੀ ਅੱਜ। ਆਉਂਦੇ ਟਰੈਕਟਰ ਤੇ ਫੋਨ ਮਾਰਤਾ ਸੀ ਇੱਟ ਵਾਲੇ, ਖਿੱਚੀ ਜਾਂਦਾ, ਉਡਾਈ ਤੁਰੇ ਜਾਂਦੇ ਬੰਦੇ।
ਸਾਰਿਆਂ ਮੁੰਡਿਆਂ ਨੂੰ ਖਵਾਤੇ ਆਪਾਂ ਕੇਲੇ ਬਾਈ ਜੀ, ਤੇ ਹੁਣ ਫੱਟੇ ਚੱਕ ਦੇਣਗੇ।
ਵਾਹ, ਕਿਆ ਬਾਤ, ਕਿਆ ਬਾਤ ਹੈ।
ਦੋ ਦੋ ਇੱਟਾਂ ਇਕੱਠੀਆਂ ਲਾਓ।
ਇਹ ਜੀ ਗੱਲਬਾਤ ਹੈ। ਆ ਗਏ ਕਿੱਥੇ ਜਾ ਕੇ? ਬਾ ਫਿਰ ਤਾਂ ਨਹੀਂ, ਕਿੱਥੇ ਜੇ ਪਾਟਿਆ ਫਿਰ?
ਆ ਦੇ ਦੇ।
ਹੈਂ ਵੀਰੇ, ਕਿੱਥੇ ਪਾਟਿਆ? ਕਿੱਥੇ ਜੇ ਪਾਟਿਆ ਇਹ?
ਇਹ ਉੱਥੇ ਪਾਟ ਗਿਆ ਸੀ ਚੌੜੇ ਪੁਲਾਂ ਤੇ।
ਅੱਛਾ, ਤਾਂ ਹੀ ਲੇਟ ਹੋ ਗਿਆ। ਮੈਨੂੰ ਕਹੀ ਜਾਂਦਾ ਚੱਲ ਪਿਓ ਤਾਂ ਬਹੁਤ ਚਿਰ ਦੇ।
ਨਹੀਂ ਜੀ,
ਉਡਾ ਦੋ ਤੋਤੇ, ਉਡਾ ਦੋ ਬਸ।
ਕਾਹਨੂੰ, ਮੈਨੂੰ ਮਹੀਨਾ ਹੋ ਗਿਆ ਕਹੀ ਜਾਂਦੇ ਨੂੰ, ਮਹਾਂ ਬਾਈ ਜੀ।
ਨਾਲ ਲਾ ਲੈਂਦਾ।
ਆ ਇੱਥੇ ਲਾ ਲਾ ਪੁੱਤ, ਇਹਦੇ ਨਾਲ ਡਾਂਗ ਆ।
ਨਾਲ ਸ਼ੁਰੂ ਕਰ ਦੇ ਬਸ ਤੂੰ ਕੰਮ।
ਬਸ ਕਰ ਦੇਣਗੇ, ਕਰ ਦੇਣਗੇ।
ਮੇਰਾ ਇਰਾਦਾ ਸੀ ਮੈਂ ਇੱਧਰਲਾ ਟਾਇਰ ਖਾਲੀ ਕਰਨ ਦਾ ਪਹਿਲਾਂ। ਦੇਖ ਲਾ।
ਨਹੀਂ, ਠੀਕ ਆ, ਕੋਈ ਨਹੀਂ।
ਹੈਂ?
ਅੰਦਰਲਾ ਟਾਇਰ ਪਾਟਿਆ ਫਿਰ?
ਹਾਂ ਜੀ।
ਅੰਦਰ ਲਾਈ। ਹੋਰ ਤਾਂ ਬਾਹਰਲਾ ਤਾਂ ਤੈਨੂੰ ਤੰਗ ਕਰਦਾ ਜੇ ਬਾਹਰਲਾ ਪਾਟ ਜਾਣਾ।
ਨਾ ਨਾ, ਲੈ ਆਉਂਦਾ ਮੈਂ ਤੈਨੂੰ ਸੀ, ਮੈਂ ਤਾਂ ਉੱਥੇ ਲੈ ਗਿਆ ਸੀਗਾ ਇਹਨੂੰ, ਉੱਥੇ ਪੱਖੋ ਕੈਂਚੀਆਂ।
ਬਾਕੀ ਦਿਨ ਤਾਂ ਗੱਲਬਾਤ ਹੀ ਹੋ ਰਹੀ ਹੈ।
ਘਲਾਟੇ ਹੋ ਗਏ, ਘਲਾਟੇ ਅਸਲ ਭੈੜੇ ਆ। ਇਹ ਗੱਲਬਾਤ ਆ।
ਬਠਿੰਡੇ ਲੈ ਗਿਆ ਸੀ।
ਅੱਛਾ। ਲਓ ਜੀ ਵੀਰਿਓ, ਖਿੱਚੀ ਤੁਰੇ ਜਾਂਦੇ ਆ ਗੱਭਰੂ, ਸਿਰੇ ਵਾਲੀ ਪੈੜ ਤੇ ਹੋ ਗਏ ਇਹ। ਉਧਰ ਬਾਈ ਗੁਲਜ਼ਾਰ, ਉਧਰ ਪ੍ਰੀਤ ਸਿਉਂ ਤੇ ਇੱਧਰ ਪੱਪਾ ਹਰੀ ਤੇ ਉਧਰ ਹਰਦੀਪ ਸਿਉਂ। ਬਾਈ ਬੰਦੇ ਬਾਹਲੇ, ਮਹਾ ਕੀ ਪੁੱਛਦਾ, ਕੀ ਪੁੱਛਦਾ। ਖਿੜੇ ਫਿਰਦੇ ਆ ਧੁੱਪ 'ਚ ਖਿੜੇ ਅੱਜ ਤਾਂ ਇਹ। ਪਤਾ ਨਹੀਂ ਕਿੱਥੋਂ ਵਾਹ ਪੈ ਗਿਆ ਨਾ, ਕਿੱਥੇ ਵਾਲੇ ਮਾਲ ਨਾਲ ਇਹਨਾਂ ਦਾ ਅੱਜ ਇਹ ਲੱਗਦਾ ਮੈਨੂੰ। ਗੱਡੀਆਂ ਲਾਲ ਚ ਆ ਸਾਰੀਆਂ ਅੱਜ। ਇੱਟ ਜਾਂਦੀ ਦੇਖੋ ਪੱਪੇ ਦੀ, ਇਹ ਐ ਇੱਕ ਹੱਥ ਨਾਲ ਹੀ, ਇਹ ਐ। ਉਧਰ ਪੱਪੇ ਦੀ ਤੇ ਇੱਧਰ ਮੋਟੂ ਦੀ ਇੱਟਾਂ ਵਾਰੀ ਵਾਰੀ ਦੇਖ। ਉਹ ਦੋ ਹੱਥਾਂ ਨਾਲ ਪਹੁੰਚਾਉਂਦਾ ਪੱਪਾ ਤਾਂ।
ਇਹ ਪਤਾ ਨਹੀਂ ਪਤਾ ਕੀ ਖਾਂਦਾ ਹੈ। ਇਹ ਪਤੰਦਰ ਅੱਜ ਗਰਮਾਇਆ ਫਿਰਦਾ ਹੈ। ਲੱਕੜ ਜੀ ਚੱਕਣ ਵਗ ਗਏ ਸੀ, ਲੱਕੜ ਚੱਕ ਕੇ ਤੇ ਦੁਬਾਰੇ ਆ ਗਈ, ਲੱਕੜ ਵਾਲਾ ਵੀ ਲਾਹ ਗਿਆ, ਧਰ ਗਿਆ ਅੰਦਰ ਛਾਵੇਂ। ਤੇ ਬਾਕੀ ਚੱਲੀ ਜਾਂਦਾ ਕੰਮਕਾਰ, ਪੈਸੇ ਤੇ ਪੈਸੇ ਲੱਗੇ, ਡਾਲਰ ਤੇ ਡਾਲਰ ਲੱਗੀ ਜਾਂਦੇ ਆ। ਡਾਲਰ ਹੁਣ ਮੁੱਕਣ ਵਾਲੇ ਹੋ ਗਏ ਆਪਣੇ, ਮੰਗਾਉਣੇ ਆ ਫਿਰ ਕਿਸੇ ਪਾਸਿਓਂ ਹੋਰ। ਚੱਲ ਵੀ ਚੱਲ ਵੀ ਮੋਟੂ, ਵਾਹ ਤੇਰੇ, ਛਾ ਗਿਆ, ਛਾ ਗਿਆ, ਵਾਹ।
ਆ ਗਿਆ ਹੀਰਾ, ਛਾ ਗਿਆ ਹੀਰਾ।
ਛਾ ਗਿਆ ਹੀਰਾ, ਖਿੱਚਦਾ ਖਿੱਚਦਾ ਕਰਤਾ ਬਸ।
ਪਨੀਰ ਵਾਲਾ ਤੇ ਮੈਂ ਹੀਰਾ ਇੱਟਾਂ ਵਾਲਾ।
ਹਾਂ, ਉਹ ਪਨੀਰ ਵਾਲਾ ਹੀਰਾ ਤੇ ਇੱਟਾਂ ਵਾਲਾ ਹੀਰਾ। ਉਧਰ ਗੁਲਜ਼ਾਰ ਬਾਈ ਦੁਬਈ ਵਾਲਾ, ਇੱਧਰ ਪ੍ਰੀਤ ਹਰਪਾਲ। ਮੈਂ ਕਿਹਾ ਦੇਖੀਏ ਦੁਬਾ ਲਾਉਂਦੇ ਲੈਂਟਰ ਪਾ ਕੇ ਸਟੇਜੀ ਧਮਾਕਾ ਇਹ। ਅੱਜ ਹੌਸਲੇ ਚ ਕਰਤਾ ਤੁਸੀਂ ਪੂਰਾ। ਹੁਣ ਤਾਂ ਐਂ ਲੱਗਦਾ ਵੀ ਪੈ ਗਿਆ, ਪੈ ਗਿਆ, ਬਸ ਐਂ ਅੰਦਰ ਆਉਂਦੇ ਆ। ਹਾਂ, ਕਿੰਨੇ ਵਜੇ ਨੂੰ?
5 ਵਜੇ ਨੂੰ।
ਫਿਰ ਤਾਂ ਅੱਧਾ ਘੰਟਾ ਹੀ ਰਹਿ ਗਿਆ, ਮਿੰਟ 30 ਰਹਿ ਗਏ। ਕਿਉਂ ਪ੍ਰੀਤ? ਇਹ ਹੁਣ ਇਹ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਕਹਿ ਰਿਹਾ ਆਪਾਂ ਨੂੰ ਇਹ। ਲਓ ਜੀ, ਖਿੱਚੀ ਤੁਰੇ ਜਾਂਦੇ ਆ। ਬਸ ਲੈਂਟਰ ਤਿੰਨ ਕੁ ਦਿਨਾਂ ਨੂੰ। ਪ੍ਰੀਤ, ਅੱਜ ਉਹ ਲੱਕੜ ਲੈਣ ਗਿਆ, ਇੱਕ ਬੰਦੇ ਨੇ ਨਵੀਂ ਗੱਲ ਸੁਣਾਈ ਉੱਥੇ। ਕਹਿੰਦਾ ਕਰੰਡੀ ਆਉਂਦੀ ਤਾਂ 50 ਰੁਪਈਆਂ ਦੀ ਐ, ਪਰ ਲਵਾ 50 ਕਿੱਲੇ ਦਿੰਦੀ ਹੈਗੀ ਹੈਂ। ਮੈਂ ਗੱਲ ਤੇਰੀ ਠੀਕ ਆ ਉਹਦੀ ਬੰਦੇ ਦੀ, ਮੈਂ ਆਖਿਆ ਇਹੋ ਜਿਹੀ ਗੱਲ ਹੈ, ਹਰ ਬੰਦਾ ਨਵੀਂ ਤੋਂ ਨਵੀਂ ਗੱਲ ਸੁਣਾ ਦਿੰਦਾ। ਉਹ ਰੂੜੀ ਕੁੱਟੀ ਜਾਂਦੀਆਂ ਬੁੜੀਆਂ, ਇਹ ਤੇਰੇ ਦੀ ਮੈਂ ਤੇਰੇ ਦੀ, ਚੱਲ ਸੋ ਚੱਲ। ਖੜਕੇ ਤੇ ਖੜਕਾ, ਤੋਤੇ ਉਡਾਈ ਨੇ ਤੋਤੇ ਇੱਟਾਂ ਦੇ। ਕਿੰਨੀ ਕਰੇਗੀ?
ਰਹਿ ਗਈ ਅਗਲੀ ਡੇਢ ਸਾਹਿਬ ਹੋਈ ਸੀ।
ਅੱਛਾ, ਇਹ ਬਣਾਈ ਜਾਂਦੀਆਂ ਡਲਿਆਂ ਦੀ ਭੁਰਜੀ। ਤਪਾ ਮਾਰੇ ਬਾਰੇ ਨੇ ਬੱਕਰੇ ਜਿਹੇ ਨੇ।
ਬੱਕਰੇ ਉਹ ਚ ਬੈਠਾ ਬਾਈ ਜੀ ਜਾਲ ਚ। ਕੀ ਹੱਲ ਕਰੀਏ ਹੁਣ ਉਹਦਾ?
ਉਹਨਾਂ ਦਾ ਟਿਕਣ ਦਿੰਦਾ ਰਾਤ ਨੂੰ ਸਾਲਾ ਬੈਂ ਬੈਂ ਹੀ ਕਰੀ ਜਾਂਦਾ।
ਲੈ ਜਾਨਾ ਚੱਕ ਕੇ ਫਿਰ।
ਹੈਂ?
ਲੈ ਜਾਨਾ ਚੱਕ ਕੇ, ਹੋਰ ਕੀ ਹੈ ਫਿਰ?
ਜਿਹੜਾ ਤੂੰ 2-4 ਕਿਲੋ ਭਾਰ ਘਟਾਇਆ ਕਰ, ਉਹਨੂੰ ਖਿੱਚ ਲਾ।
ਹੋਰ ਦੋ ਚਾਰ ਨਹੀਂ ਜੀ, ਮੈਂ ਘਟਾਇਆ 19 ਕਿਲੋ ਤੇ 19 ਹੁਣ ਘਟਾਉਣਾ ਇਸ ਸੀਜ਼ਨ ਗਰਮੀਆਂ 'ਚ।
ਫੇਰ ਬੱਕਰਾ ਤੇਰੇ ਕੀ ਕੰਮ? ਕਹਿੰਦੇ ਪ੍ਰੀਤ ਬਾਈ ਉਹ ਤਾਂ ਫਿਰ
ਬੱਕਰਾ ਦੇ ਤਾਂ ਕੰਮ ਆ।
ਹਾਂ, ਬੱਕਰੇ ਨੂੰ ਦਸੀਸਾ ਦਵਾਏਗਾ ਵੀ।
ਜਾਨ ਪਾਊਗਾ ਨਾ।
ਇਹ ਤਾਂ ਫਿਰ ਮੈਂ ਤੇ ਪ੍ਰੀਤ ਬਾਈ ਕਰ ਸਕਦੇ ਆ ਕੰਮ। ਕੜਾਹਾ ਅੰਦਰ ਮਾਂਜ ਕੇ ਰੱਖਿਆ ਪਿਆ।
ਠੀਕ ਆ, ਠੀਕ ਆ।
ਹੈਂ? ਪਾ ਦਿੰਦੇ ਆ ਅਚਾਰ ਫਿਰ ਤਾਂ।
ਲਿਆ ਰੱਖਿਆ। ਕਿਉਂ ਪ੍ਰੀਤ?
ਲਓ ਜੀ, ਟਾਈਮ ਹੋ ਗਿਆ 6 ਤੇ 5:45। ਤਿਆਰੀ ਆ ਗੱਭਰੂ ਦੇ ਜਾਣ ਦੀ। ਇੱਧਰ ਸਾਡਾ ਪੁਰਾਣਾ ਬੰਦਾ ਜੱਗੂ ਭਗਵਾਨਪੁਰੀਆ ਹੈ, ਇਹ ਚੰਡੀਗੜ੍ਹੋਂ ਲਿਆਂਦਾ ਖਿੱਚ ਕੇ ਅਸੀਂ। ਇਹ ਆ ਗੱਭਰੂ ਆ ਗਏ, ਕਬੂਤਰਬਾਜ਼ ਗੱਭਰੂ। ਅਮਨ ਓਏ, ਕੀ ਕਹੀਏ? ਖੜ ਜਾ, ਦਿਖਾਈ ਕਿਹੋ ਜਿਹਾ ਮੂਹਰੋਂ ਰੰਗ ਰੂਪ, ਅੱਖਾਂ ਉੱਖਾਂ ਤਾਂ ਦਿਖਾ ਕਬੂਤਰ ਦੀਆਂ। ਭੈੜੇ ਆ ਸ਼ਿਕਾਰੀ ਯਾਰ। ਕਿਹੜੀਆਂ ਅੱਖਾਂ ਵਾਲਾ ਫਾਇਦਾ, ਚਿੱਟੀਆਂ ਵਾਲਾ ਕਿ ਖੱਟੀਆਂ?
ਚਿੱਟੀਆਂ ਦਾ।
ਨਸਲਦਾਰ ਹੈ?
ਹਾਂ ਜੀ।
ਕਿ ਠੀਕ ਹੈ ਇਹ?
ਨਸਲਦਾਰ ਹੀ ਆ ਜੀ।
ਚੱਕ।
ਇਹ ਦਾਣੇ ਖਾਦੇ ਹੋਏ ਤਾਂ ਨਹੀਂ ਉੱਡੂ ਹਜੇ। ਉੱਡੂਗਾ ਨਹੀਂ ਬਹਿ।
ਦਾਣੇ ਤਾਂ ਹਾਜ਼ਮ ਕਰ ਲੂ ਇਹ, ਗੇੜੇ ਗੂੜੇ ਦੇ ਗਿਆ ਉਹ ਫਿਰਦਾ।
ਗੇੜੇ ਦਊਗਾ ਨਹੀਂ ਇਹ।
ਅੱਛਾ, ਚਲੋ।
ਬਾਹਲੇ ਦਿਨਾਂ ਬਾਅਦ ਆਇਆ, ਅੱਜ ਹੀ ਉਡਾਇਆ ਮੈਂ ਪਹਿਲੀ ਵਾਰ।
ਆਹ ਕੰਧ ਲਾਤੀ ਸਿਰੇ ਚੋਬਰਾਂ ਨੇ ਤੇ ਅੱਜ ਉਹ ਪਿਛਲੀ ਕੰਧ ਤੇ ਮੈਂ ਵੀ ਹੁਣ ਆ ਕੇ ਬੈਠਾ ਇੱਥੇ, ਕੰਮਾਂ 'ਚ ਬਾਹਰ ਸੀ ਅੱਜ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ, ਕਰਦੇ ਅੱਜ ਇੱਕ ਦੋ ਕੰਮ ਬਾਜ਼ਾਰ ਦੇ ਤੇ ਨਾਲੇ ਚੱਲ ਕੇ ਆਉਣੇ ਆ ਮਾੜਾ ਜਿਹਾ ਬਠਿੰਡੇ। ਬਠਿੰਡੇ ਚੱਲ ਕੇ ਦਿਖਾਉਣੇ ਅੱਜ ਤੁਹਾਨੂੰ ਸ਼ਹਿਰ ਦੀ ਗੱਲਬਾਤ। ਤੇ ਦੋ ਚਾਰ ਉੱਥੇ ਕੰਮ ਹੈ, ਇੱਕ ਬੈਂਕ ਦਾ ਕੰਮ ਸੀ ਬਠਿੰਡੇ, ਉਹ ਕਰ ਆਈਏ ਆਪਾਂ, ਠੀਕ ਹੈ ਜੀ। ਤੇ ਮੈਂ ਕਿਹਾ ਸਾਰਾ ਦਿਨ ਮਿਸਤਰੀਆਂ ਕੋਲ ਹੀ ਬੈਠੇ ਰਹਿੰਦੇ, ਅੱਜ ਕੋਈ ਥੋੜੀ ਜਿਹੀ ਆਊਟਿੰਗ ਹੋ ਜੂ ਤੇ ਨਾਲੇ ਬਾਹਰ ਗੇੜਾ ਫੇੜਾ ਕੱਢ ਆਉਣੇ ਆ, ਠੀਕ ਹੈ ਜੀ। ਆਜੋ ਚਾਹ ਚੂ ਪੀ ਲਈਏ ਮਾੜੀ ਜਿਹੀ ਤੁਰ ਮਿਲੇ। ਮੈਂ ਗੱਡੀ 'ਚ ਬੈਠਾ, ਆਪਾਂ ਹੀ ਕੰਮ ਗਏ ਆ। ਮਲਕੀਤ ਨੂੰ ਕਹਿਣਾ ਚਾਹ ਪਿਆ ਦੇ, ਬਸ ਜਦੋਂ ਮਲਕੀਤ ਚਾਹ ਲੈ ਆਇਆ ਤੇ ਫਿਰ ਤਿੱਤਰ ਫਿੱਤਰ ਹੋ ਜਾਂਗੇ ਉਹਦੀ ਨਾਲ ਦੀ ਨਾਲ। ਤੇ ਨਾਲ ਲੱਦ ਲਿਆ ਪਿੰਕਾ ਬਦਮਾਸ਼, ਫਿੰਖਾ ਬਦਮਾਸ਼ ਵੀ ਨਾਲ ਜਾ ਰਿਹਾ ਹੈ, ਕਹਿੰਦਾ ਹਮ ਵੀ ਚਲੇਗਾ। ਚਲੋ ਇਹਨੂੰ ਵੀ ਦਵਾ ਲੈਣਾ ਝੂਟਾ। ਆਜੋ ਜੀ ਫਿਰ ਚੱਲਦੇ ਆਂ। ਗਰਮੀ ਪੂਰੀ ਹੋ ਗਈ, ਤੁਸੀਂ ਇਹ ਦੇਖ ਲਓ ਵੀ ਅੱਖਾਂ ਵੀ ਮੱਚਦੀਆਂ ਸੀ, ਬਿਨਾਂ ਐਨਕ ਤੋਂ ਨਿਗਾਹ ਪਾੜਦੀ ਹੈ। ਸਾਹਮਣੇ ਕਣਕਾਂ ਦੇ ਮਾਹੌਲ ਤੇ ਗੱਲਾਂ ਬਾਤਾਂ ਹਾਲਾਤ ਹੋਏ ਪਿਆ, ਦਰਖਤਾਂ ਦਰੁਖਤਾਂ ਦੇ ਪੱਤਝੜ ਜਿਹਾ ਦੇਖ ਲਓ ਸਾਰੇ ਹੋਈ ਪਿਆ, ਉਹ ਸਾਹਮਣੇ ਸਾਰਾ ਝੜ ਗਏ, ਠੀਕ ਹੈ ਨਾ। ਵੀ ਗਰਮੀ ਜ਼ੋਰਾਂ ਤੇ, ਮੇਰੇ ਹਿਸਾਬ ਚ ਐਂ ਲੱਗੀ ਵੀ ਗਰਮੀ ਇਸ ਵਾਰ ਜ਼ਿਆਦੇ ਪਊ, ਵੱਧ ਪਊਗੀ, ਹਨਾ। ਬਾਕੀ ਪਈ ਦੀ ਗੱਲ ਹੈ। ਲੁਤਫ ਲਓ ਗਾਣੇ ਦਾ ਲੁਤਫ। ਲਓ ਜੀ, ਆ ਜਾਓ ਫਿਰ, ਚਾਹ ਆਉਂਦੀ ਹੈ ਮਲਕੀਤ, ਤੇ ਗਾਣਾ ਤੁਹਾਨੂੰ ਸੁਣਾਦਾ ਮਾੜਾ ਜਿਹਾ। ਬਸ ਇਹੋ ਜਿਹੇ ਗੀਤ ਸੰਗੀਤ ਚੱਲਦੇ ਆ ਗੱਡੀ 'ਚ, ਤੇ ਚੱਲਦੇ ਆ ਫਿਰ ਆਪਾਂ ਹਨਾ, ਚਾਹ ਚੂ ਪੀ ਕੇ ਆ ਜਾਓ। ਮੌਸਮ ਜਿਹਾ ਲੱਗਦਾ ਨਹੀਂ ਮੀਂਹ ਵਾਲਾ?
ਹਾਂ ਹਾਂ, ਇੰਨੀ ਗਰਮੀ ਦਾ ਮੀਂਹ ਪਊ। ਮੀਂਹ ਨਾ ਪਿਆ ਤਾਂ ਉਹ ਵੀ ਕੰਮ ਬੁਰਾ ਹੋ ਜੂ।
ਲਓ ਜੀ, ਮੌਸਮ ਜਿਹਾ ਲੱਗਦਾ ਖਰਾਬ ਤੇ ਵਾਪਸ ਆਈ ਜਾਂਦੇ ਆ ਬਠਿੰਡਿਓਂ। ਤੇ ਗੇੜਾ ਫੇੜਾ ਕੱਢਿਆ, ਕੰਮ ਕਾਰ ਸੀ ਨਿੱਕੇ ਨਿੱਕੇ ਕਰਿਆ ਈ, ਪੇਟ ਪੂਜਾ ਕਰ ਲਈ ਤੇ ਫਿਰ ਹੁਣ ਪਾਦੇ ਚਾਲੇ ਘਰ ਨੂੰ।
ਤੇ ਆਹ ਕੈਂਟ ਵਾਲਾ ਮਾਹੌਲ ਇਹ ਹੈ, ਸਭ ਤੋਂ ਪੁਰਾਣਾ। ਆਹ ਸਾਹਮਣੇ ਜਿਹੜਾ ਫਲਾਈਓਵਰ ਦੇਖਦੇ ਹੋ ਤੁਸੀਂ, ਸਭ ਤੋਂ ਪੁਰਾਣਾ ਇਹ। ਆਹ ਰੋਡ ਸਭ ਉਦੋਂ ਬਾਅਦ ਚ ਬਣੀ ਹੈ। ਤੇ ਆਹ ਰੋਡ ਸਭ ਤੋਂ ਪੁਰਾਣਾ ਫਲਾਈਓਵਰ। ਇੱਥੇ ਟੈਂਕ ਟੁੰਕ ਤੋਪਾਂ ਤੂਪਾਂ ਪੀਨਾਂ ਆਮ ਹੀ ਲੰਘਦੀਆਂ ਮਿਲਦੀਆਂ, ਆਮ ਹੀ ਇਹਦੇ ਉੱਤੋਂ ਦੀਆਂ। ਅੱਗੇ ਰੋਡ ਦੇ ਵਿਚਾਲ ਦੀ ਜਾਂਦੀਆਂ, ਖਰਕਾਟ ਪਾਉਂਦੀਆਂ ਜਾਂਦੀਆਂ ਤੇ ਰੋਡ ਕਰ ਦਿੰਦੇ ਬੰਦ ਇਹ, ਫਿਰ ਵਿਚਾਲ ਦੀ ਟਪਾਉਂਦੇ ਆ ਸੜਕ ਦੇ ਉੱਤੇ। ਠੀਕ ਹੈ ਨਾ, ਇਹੋ ਜਿਹੀ ਗੱਲਬਾਤ, ਇਹ ਮਾਹੌਲ ਆ। ਬਠਿੰਡੇ ਸਿਟੀ ਜਾਮ ਟ੍ਰੈਫਿਕ ਬਹੁਤ ਸੀ ਮੇਰੇ ਲੋੜ ਤੋਂ ਹੱਦੋਂ ਵੱਧ, ਤੇ ਤਾਂ ਕਰਕੇ ਫਿਰ ਵੀਡੀਓ ਬਣਾਈ ਨਹੀਂ। ਮੈਂ ਕਿਹਾ ਉਹਨਾਂ ਦਾ ਮੂੰਹ ਸਿਰ ਨਾਲੇ ਭੰਨ ਲਈਏ ਤੇ ਨਾਲੇ ਬਣਾ ਦਈਏ ਕਿਸੇ ਦਾ ਥਾਂ ਕਰਕੇ ਹੁਣ ਵਾਪਸੀ ਤੇ ਆ ਗਏ। ਆਊਟਲੈਟ 'ਚ ਆ ਗਏ ਸੀਗੇ। ਠੀਕ ਹੈ ਨਾ, ਇਹੋ ਜਿਹਾ ਮਾਹੌਲ ਹੈ ਇੱਥੇ ਤੇ ਇਹ ਗੱਲਬਾਤ ਹੈ। ਤੇ ਪਾਪਾ ਨੂੰ ਦਵਾਉਣੀ ਸੀ ਕੋਟੀ ਇੱਕ ਬਟਨ ਵਾਲੀ, ਤੇ ਦੇਖਦੇ ਆ ਫਿਰ ਮਿਲਦੀ ਹੈ ਤਾਂ ਆਪਾਂ ਲੈ ਕੇ ਚੱਲਾਂਗੇ ਜ਼ਰੂਰ ਫਿਰ ਜੇ ਮਿਲ ਗਈ ਤਾਂ। ਠੀਕ ਹੈ ਨਾ, ਆਹ ਚੱਲਦੇ ਆ ਦੇਖੋ ਹੋਰ ਕੋਲੰਬੀ ਵਾਲੇ ਲੁੱਟ ਲਓ ਅੱਜ, ਠੀਕ ਹੈ ਨਾ। ਸਾਰੇ ਸ਼ੋਰੂਮ ਆ ਗਏ ਜੋ ਵੀ ਹੈ, ਟਿੱਬੇ ਹੁੰਦੇ ਤੇ ਟਿੱਬਿਆਂ ਦੇ ਅੱਜ ਪੂਰੇ ਸ਼ੋਰੂਮ ਹੈ ਨੀ।